ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 425 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਤੀਜਾ। ਘਰੇ ਅੰਦਰ ਸਭ ਵਥ ਹੈ, ਬਾਹਰ ਕੁਛ ਨਾਹੀ। ਕਹਿੰਦੇ ਘਰ ਦੇ ਵਿੱਚ ਵਥ ਹੈ, ਘਰ ਦੇ ਵਿੱਚ ਰੱਬ ਹੈ। ਜਿਹੜੀ ਵਥ ਨੂੰ ਲੈਣ ਵਾਸਤੇ ਆਇਆ, ਜਿਹੜੀ ਵਸਤੂ ਨੂੰ ਲੈਣ ਵਾਸਤੇ ਆਇਆ, ਉਹ ਕਹਿੰਦੇ ਘਰ ਦੇ ਵਿੱਚ ਹੈ, ਬਾਹਰ ਕੁਛ ਨਾਹੀ। ਜੈਸੇ ਕਿ ਘਰ ਹੁਣ ਇੱਕ ਤਾਂ ਇਹ ਸਾਡੀ ਦੇਹ ਵਾਲਾ ਘਰ ਹੈ, ਇਹ ਸਰੀਰ ਦਾ ਘਰ ਹੈ। ਕਹਿੰਦੇ ਇਹਦੇ ਵਿੱਚ ਵਥ ਹੈ, ਇਹਦੇ ਵਿੱਚ ਰੱਬ ਵਸਦਾ ਹੈ। ਦੂਸਰਾ ਘਰ ਜਿਹੜਾ ਬਾਬੇ ਨਾਨਕ ਵਾਲਾ ਉਹ ਘਰ ਹੈ। ਬਾਬੇ ਨਾਨਕ ਵਾਲਾ ਘਰ ਇਹ ਗੁਰੂ ਗ੍ਰੰਥ ਸਾਹਿਬ ਹੈ। ਕਹਿੰਦੇ ਇਹਦੇ ਵਿੱਚ ਵੀ ਰੱਬ ਵਸਦਾ ਹੈ। ਰੱਬ ਤੈਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੱਭਣਾ ਹੈ। ਇਹ ਬਾਬੇ ਨਾਨਕ ਦਾ ਦਰ ਹੈ, ਬਾਬੇ ਨਾਨਕ ਦਾ ਘਰ ਹੈ। ਜੋ ਕੁਛ ਸਾਡੇ ਮਨ ਦੇ ਵਿੱਚ ਹੈ, ਸਾਡੇ ਸਰੀਰ ਵਿੱਚ ਹੈ, ਜੋ ਕੁਛ ਸਾਰੇ ਸੰਸਾਰ ਦੇ ਵਿੱਚ ਹੈ, ਉਹ ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਕਹਿੰਦੇ ਇਸ ਘਰ ਦੇ ਵਿੱਚ ਹੀ ਸਾਰਾ ਕੁਛ ਹੈ, ਘਰ ਵਿੱਚੋਂ ਹੀ ਪ੍ਰਾਪਤ ਹੋਣਾ। ਘਰੇ ਅੰਦਰ ਸਭ ਵਥ ਹੈ, ਬਾਹਰ ਕੁਛ ਨਾਹੀ। ਗੁਰ ਪ੍ਰਸਾਦੀ ਪਾਈਐ। ਪਰ ਕਹਿੰਦੇ ਮਿਲਦਾ ਕਿਸ ਤਰ੍ਹਾਂ ਹੈ, ਇਹ ਕਿਸ ਤਰ੍ਹਾਂ ਪਾਇਆ ਜਾਂਦਾ ਹੈ? ਜਿਹੜੀ ਵਥ ਹੈ, ਜਿਹੜਾ ਰੱਬ ਹੈ, ਮਿਲਦਾ ਕਿਸ ਤਰ੍ਹਾਂ ਹੈ? ਗੁਰ ਪ੍ਰਸਾਦੀ ਪਾਈਐ। ਕਹਿੰਦੇ ਸ਼ਬਦ ਦੇ ਪ੍ਰਸਾਦ ਦੇ ਨਾਲ ਇਸ ਨੂੰ ਪਾਇਆ ਜਾਂਦਾ ਹੈ। ਗੁਰ ਪ੍ਰਸਾਦੀ ਪਾਈਐ ਅੰਤਰ ਕਪਟ ਖੁਲਾਹੀ। ਕਿ ਅੰਦਰ ਜਿਹੜਾ ਕਪਟ ਹੈ ਨਾ, ਜਿਹੜਾ ਦਰਵਾਜ਼ਾ ਹੈ, ਉਹ ਖੁੱਲ੍ਹ ਜਾਂਦਾ ਹੈ। ਦਸਵੇਂ ਦੁਆਰ ਵਾਲਾ ਦਰਵਾਜ਼ਾ ਕਦੋਂ ਖੁੱਲ੍ਹਦਾ ਹੈ? ਗੁਰ ਪ੍ਰਸਾਦੀ, ਸ਼ਬਦ ਦੇ ਪ੍ਰਸਾਦ ਦੇ ਨਾਲ। ਜਿਹੜਾ ਸ਼ਬਦ ਹੈ, ਇਹ ਚਾਬੀ ਹੈ, ਇਹ ਕੁੰਜੀ ਹੈ ਦਸਵੇਂ ਦੁਆਰ ਦੀ। ਜਦੋਂ ਕੁੰਜੀ ਹੁੰਦੀ ਹੈ, ਤਾਲਾ ਇੱਕ ਮਿੰਟ 'ਚ ਖੁੱਲ੍ਹ ਜਾਂਦਾ ਹੈ। ਜਦੋਂ ਕੁੰਜੀ ਨਾ ਹੋਵੇ, ਤਾਲਾ ਖੁੱਲ੍ਹਦਾ ਨਹੀਂ। ਟੱਕਰਾਂ ਮਾਰੀ ਜਾਓ, ਹਿਲਾਈ ਜਾਓ, ਕੁਛ ਕਰੀ ਜਾਓ, ਫਿਰ ਉਹ ਤੋੜਨਾ ਹੀ ਪੈਂਦਾ। ਤਾਲਾ ਟੁੱਟਿਆ ਫਿਰ ਕਿਸੇ ਕੰਮ ਨਹੀਂ ਆਉਂਦਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਚਨ ਕਰਦੇ ਹਨ, ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖੁਲਾਹੀ। ਸਤਿਗੁਰ ਤੇ ਹਰ ਪਾਈਏ ਭਾਈ। ਕਹਿੰਦੇ ਮੇਰੇ ਭਾਈ, ਇਹ ਸਤਿਗੁਰੂ ਕੋਲੋਂ ਪਾਇਆ ਜਾਂਦਾ। ਸਤਿਗੁਰ ਤੇ ਹਰ ਪਾਈਏ ਭਾਈ, ਅੰਤਰ ਨਾਮ ਨਿਧਾਨ ਹੈ। ਕਹਿੰਦੇ ਤੇਰੇ ਅੰਦਰ ਦੇ ਵਿੱਚ ਨਾਮ ਹੈ, ਨਿਧਾਨ ਹੈ। ਨਿਧਾਨ ਰੱਬ ਨੂੰ ਕਹਿੰਦੇ ਆ, ਨਾਮ ਵੀ ਰੱਬ ਨੂੰ ਕਹਿੰਦੇ ਆ। ਦੋਨੋਂ ਚੀਜ਼ਾਂ ਨੂੰ ਲੈ ਕੇ ਚੱਲਦੇ ਆ। ਆ ਸਾਡੇ ਦੇਹ ਵਾਲਾ ਅੰਦਰ ਵੀ, ਗੁਰੂ ਗ੍ਰੰਥ ਸਾਹਿਬ ਵਾਲਾ ਵੀ। ਕਹਿੰਦੇ ਇਹ ਦੇਹ ਦੇ ਵਿੱਚ ਵੀ ਨਾਮ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਨਾਮ। ਰੱਬ ਦੇਹ ਦੇ ਵਿੱਚ ਵੀ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੈ। ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰ ਦੀਆ ਦਿਖਾਈ। ਕਹਿੰਦੇ ਪੂਰੇ ਸਤਿਗੁਰੂ ਨੇ ਦਿਖਾ ਦਿੱਤਾ ਹੈ। ਸਤਿਗੁਰੂ ਇਸ ਦੇਹ ਦੇ ਵਿੱਚ ਵੀ ਰੱਬ ਨੂੰ ਦਿਖਾ ਦਿੰਦਾ ਹੈ, ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰੱਬ ਨੂੰ ਪ੍ਰਗਟ ਕਰ ਦਿੰਦਾ ਹੈ। ਜੋ ਬਰਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਵੈ। ਕਹਿੰਦੇ ਜੋ ਬ੍ਰਹਮੰਡ ਵਿੱਚ ਹੈ, ਉਹ ਤੇਰੇ ਪਿੰਡੇ ਵਿੱਚ ਹੈ, ਜਿਹੜਾ ਖੋਜੂਗਾ ਪਾਲੂਗਾ। ਲੇਕਿਨ ਖੋਜਣ ਵਾਸਤੇ ਸਤਿਗੁਰੂ ਸ਼ਬਦ ਦਿੰਦੇ ਆ। ਜੇਕਰ ਧਰਤੀ ਖੋਦਣੀ ਹੋਵੇ ਨਾ, ਉਹ ਖੋਦਣ ਵਾਸਤੇ ਕੋਈ ਖੁਰਪਾ ਮਿਲਦਾ, ਕਹੀ ਮਿਲਦੀ ਹੈ, ਫਿਰ ਉਹਨੂੰ ਖੋਦਦੇ ਆ, ਪੱਟਦੇ ਆ।
ਇੱਕ ਨਾ ਸਤਿਗੁਰੂ ਸ਼ਬਦ ਦਿੰਦੇ ਹਨ। ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰ ਦੀਆ ਦਿਖਾਈ। ਗੱਲ ਤਾਂ ਇੰਨੀ ਹੋਈ ਹੈ, ਸੰਸਾਰ ਇਹਦੇ ਵਾਸਤੇ ਉਹ ਭੱਜਿਆ ਫਿਰਦਾ। ਕਾਹਦੇ ਵਾਸਤੇ? ਰੱਬ ਦੇ ਦਰਸ਼ਨਾਂ ਵਾਸਤੇ। ਸਤਿਗੁਰੂ ਨੇ ਦਿਖਾ ਦਿੱਤਾ। ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰ ਦੀਆ ਦਿਖਾਈ। ਰਹੋ ਹਰ ਕਾ ਗਾਹਕ ਹੋਵੇ। ਕਹਿੰਦੇ ਜੇ ਕੋਈ ਗਾਹਕ ਹੋਵੇ, ਹੁਣ ਗਾਹਕ ਵੀ ਤਾਂ ਚਾਹੀਦਾ ਸਮਾਨ ਲੈਣੇ ਵਾਲਾ। ਬਿਨ ਗਾਹਕ ਗੁਣ ਵੇਚੀਏ ਗੁਣ ਸਹਿਗੋ ਜਾਏ। ਕੋਈ ਦੇਖਣ ਵਾਲਾ ਵੀ ਤਾਂ ਹੋਵੇ, ਕੋਈ ਰੱਬ ਦੇ ਦਰਸ਼ਨ ਕਰਨੇ ਵਾਲਾ ਵੀ ਤਾਂ ਚਾਹੀਦਾ। ਹਰ ਕਾ ਗਾਹਕ ਹੋਵੇ ਸੋ ਲਹੇ। ਕਹਿੰਦੇ ਉਹੀ ਲਊਗਾ ਜਿਹੜਾ ਗਾਹਕ ਹੋਊਗਾ, ਜਿਹੜਾ ਰੱਬ ਦਾ ਗਾਹਕ ਹੋਊਗਾ। ਜਿਹਨੂੰ ਨਾਮ ਚਾਹੀਦਾ, ਜਿਹਨੂੰ ਬਾਣੀ ਚਾਹੀਦੀ ਹੈ, ਜਿਹਨੂੰ ਸ਼ਬਦ ਚਾਹੀਦਾ, ਉਹੀ ਲਊਗਾ। ਅਸੀਂ ਤਾਂ ਹੋਰ ਸਮਾਨ ਲੈਣੇ ਵਾਲੇ ਹਾਂ। ਹਰ ਕਾ ਗਾਹਕ ਹੋਵੇ ਸੋ ਲਹੇ, ਪਾਏ ਰਤਨ। ਕਹਿੰਦੇ ਫਿਰ ਰਤਨ ਨੂੰ ਪਾ ਲਊਗਾ। ਪਾਏ ਰਤਨ ਵਿਚਾਰਾ। ਕਹਿੰਦੇ ਭਾਈ ਰਤਨ ਤਾਂ ਵਿਚਾਰ ਦੇ ਨਾਲ ਪਾਇਆ ਜਾਂਦਾ, ਸ਼ਬਦ ਦੀ ਵਿਚਾਰ ਦੇ ਨਾਲ ਪਾਇਆ ਜਾਂਦਾ। ਉਹ ਜਿਹੜੀ ਬੱਥ ਹੈ ਕਿਸ ਤਰ੍ਹਾਂ ਮਿਲਦੀ ਹੈ? ਪਾਏ ਰਤਨ ਵਿਚਾਰਾ। ਰਤਨ ਗੁਰੂ ਕਾ ਸ਼ਬਦ ਹੈ ਬੂਝੇ ਬੂਝਣ ਹਾਰ। ਰਤਨ ਤਾਂ ਗੁਰੂ ਦਾ ਸ਼ਬਦ ਹੈ। ਅੰਤਰ ਖੋਲੇ ਦਿਵ ਦ੍ਰਿਸ਼ਟ ਵੇਖੈ। ਕਹਿੰਦੇ ਜਦੋਂ ਅੰਦਰ ਨੂੰ ਖੋਲਿਆ, ਅੰਦਰ ਕੀ ਦੇਖਿਆ ਫਿਰ? ਅੰਦਰ ਖੋਲੇ ਦਿਵ ਦ੍ਰਿਸ਼ਟ ਦੇਖੈ। ਕਹਿੰਦੇ ਫਿਰ ਦੇਖਣ ਲੱਗ ਗਿਆ। ਜਦੋਂ ਅੰਦਰ ਨੂੰ ਖੋਲਿਆ, ਜਦੋਂ ਦਸਵੇਂ ਦਵਾਰ ਨੂੰ ਖੋਲ੍ਹਿਆ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹਿਆ, ਫਿਰ ਦਿਖਣ ਲੱਗਿਆ। ਲੇਕਿਨ ਗੁਰੂ ਗ੍ਰੰਥ ਸਾਹਿਬ ਤੇ ਤਾਂ ਰੁਮਾਲਾ ਦੇ ਕੇ ਢੱਕਤਾ, ਬਰਾਬਰ ਆਪਣਾ ਆਸਣ ਲਾ ਲਿਆ। ਦਿਖਣਾ ਤਾਂ ਇੱਧਰ ਸੀ, ਉਹ ਆਪਾਂ ਢੱਕਤਾ।
ਅੰਦਰ ਖੋਲੇ ਦਿਵ ਦ੍ਰਿਸ਼ਟ ਦੇਖੇ। ਕਹਿੰਦੇ ਦਿਖਿਆ ਮੁਕਤ ਭੰਡਾਰਾ, ਕਹਿੰਦੇ ਮੁਕਤੀ ਦਾ ਭੰਡਾਰ। ਜਦੋਂ ਖੋਲ੍ਹਿਆ, ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹਿਆ, ਪ੍ਰਕਾਸ਼ ਹੋਇਆ, ਫਿਰ ਦਿਖਿਆ। ਕਿੱਥੋਂ ਤੱਕ ਵਹਿਮ ਹੈ ਸਾਡੇ ਮਨ ਦੇ ਵਿੱਚ। ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੈ। ਮੇਰੇ ਵਰਗਾ ਮੂਰਖ ਜਿੱਥੇ ਸੁੱਖ ਆਸਣ ਆ ਉੱਧਰ ਨੂੰ ਜਾਂਦਾ ਮੱਥਾ ਟੇਕਣ। ਕਹੂੰਦਾ ਪਤਾ ਕੀ ਹੈ ਕਿ ਮੈਂ ਸਭ ਤੋਂ ਬੜਾ ਸਿੱਖ ਹਾਂ। ਕੀ ਫਰਕ ਹੈ ਕੋਈ? ਉਹ ਦੇਹ ਦੇ ਵਿੱਚ ਜਿਹੜੀ ਦੇਹ ਸੁੱਖ ਆਸਣ 'ਤੇ ਪਈ ਹੈ, ਉਸ ਦੇਹ 'ਤੇ ਜਿਹੜੀ ਦੇਹ ਦਾ ਪ੍ਰਕਾਸ਼ ਹੈ, ਇਹਦੇ ਫਰਕ ਲੱਗਦਾ ਕੋਈ? ਇਹਦੇ 'ਚ ਵਹਿਮ ਆ ਮਨ ਦੇ 'ਚ ਕੋਈ? ਇਸ ਦੁਬਿਧਾ ਨੇ ਤਾਂ ਗਾਲੇ ਪਏ ਆ ਸਾਡੇ ਮਨ ਦੇ ਵਿੱਚ। ਇਹ ਵੀ ਇੱਥੇ ਰੱਬ ਹੋਰ ਬੈਠਾ, ਅੰਦਰ ਰੱਬ ਹੋਰ ਬੈਠਾ ਇੱਕ। ਅਸੀਂ ਤਾਂ ਦੋ ਰੱਬ ਬਣਾਤੇ। ਲੇਕਿਨ ਸਮਝਾਵੇ ਕੌਣ ਇਹਨਾਂ ਨੂੰ ਹੁਣ? ਰਾਣੀ ਨੂੰ ਕੌਣ ਕਹੇ ਤੂੰ ਅੱਗਾ ਢੱਕ। ਤੁਸੀਂ ਹਾਲ ਦੇਖੋ ਕੀ ਹੋਇਆ ਹੈ। ਸਾਰੀ ਸ੍ਰਿਸ਼ਟੀ ਜਿਹਨੂੰ ਮੰਨਦੀ ਹੈ ਸ੍ਰੀ ਹਰਿਮੰਦਰ ਸਾਹਿਬ ਲੜਾਈ ਦਾ ਅੱਡਾ ਬਣ ਚੁੱਕਿਆ ਹੈ। ਕਿਉਂ? ਬੜਾ ਕਹਿਣਾ ਔਖਾ ਹੈ। ਬਾਣੀ ਨਹੀਂ ਹੈ ਸਾਡੇ ਕੋਲ, ਸਾਡੇ ਕੋਲ ਤਾਂ ਹਉਮੈ ਹੈ ਜਾਂ ਦਿਖਾਵਾ ਹੈ। ਅੰਦਰ ਖੋਲੇ ਦਿਵ ਦ੍ਰਿਸ਼ਟ ਦੇਖੇ ਮੁਕਤ ਭੰਡਾਰਾ। ਅੰਦਰ ਮਹਿਲ, ਕਹਿੰਦੇ ਅੰਦਰ ਦੇ ਵਿੱਚ ਮਹਿਲ ਹੈ। ਇਹ ਤੇਰੀ ਦੇਹ ਵਾਲੇ ਅੰਦਰ ਵਿੱਚ ਹੀ ਮਹਿਲ ਹੈ, ਇੱਧਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਿਲ ਹੈ ਰੱਬ ਦਾ। ਬੜਾ ਸੌਖਾ ਕੰਮ ਕੀਤਾ ਸੀ ਗੁਰੂ ਨਾਨਕ ਦੇਵ ਜੀ ਨੇ। ਜਿਹੜਾ ਰੱਬ ਦਾ ਮਹਿਲ ਦੇਖਣੇ ਵਾਸਤੇ ਦੁਨੀਆ ਤੜਪਦੀ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕਰ ਦਿੱਤਾ। ਅੰਦਰ ਮਹਿਲ ਅਨੇਕ ਹੈ, ਜੀਉ ਕਰੇ ਬਸੇਰਾ। ਕਹਿੰਦੇ ਜਿੱਥੇ ਜੀਉ ਵੱਸਦਾ ਹੈ, ਜਿੱਥੇ ਰੱਬ ਵਸਦਾ, ਅੰਦਰ ਮਹਿਲ ਦੇ ਵਿੱਚ ਵਸਦਾ। ਮਨ ਮੰਦਰ ਤਨ ਬੇਸ ਕਲੰਦਰ, ਕਟ ਹੀ ਤੀਰਥ ਨਾਮਾ। ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ।
ਅੰਦਰ ਦੇ ਚ ਵਸਦਾ ਹੈ। ਮਨ ਚਿੰਦਿਆਂ ਫਲ ਪਾਈਸੀ। ਕਹਿੰਦੇ ਜੋ ਮਨ ਚਾਹੁੰਦਾ ਉਹ ਫਲ ਦੀ ਪ੍ਰਾਪਤੀ ਹੋ ਜਾਂਦੀ। ਮਨ ਚਿੰਦਿਆਂ ਫਲ ਪਾਈਸੀ, ਫਿਰ ਹੋਏ ਨਾ ਫੇਰਾ। ਕਹਿੰਦਾ ਫਿਰ ਮੁੜ ਕੇ ਜੰਮਣਾ ਨਹੀਂ, ਮੁਕਤੀ ਹੋ ਗਈ, ਕੋਈ ਭੋਗ ਭੂਗ ਪਾਉਣ ਦੀ ਲੋੜ ਨਹੀਂ ਪਈ। ਭੋਗ ਕਿਉਂ ਪਾਉਂਦੇ ਆ? ਵੀ ਮੁਕਤੀ ਹੋ ਜਾਵੇ, ਚਰਨਾਂ 'ਚ ਨਿਵਾਸ ਮਿਲ ਜਾਵੇ, ਤਾਂ ਹੀ ਭੋਗ ਪਾਉਂਦੇ ਆ। ਇੱਧਰ ਬਾਬੇ ਨਾਨਕ ਨੇ ਕੰਮ ਕਰ ਦਿੱਤਾ। ਮਨ ਚਿੰਦਿਆਂ ਫਲ ਪਾਈਸੀ, ਫਿਰ ਹੋਏ ਨਾ ਫੇਰਾ। ਪਾਰਖੀਆਂ ਪੱਥ ਸੰਭਾਲ ਲਈ। ਜਿਹੜੇ ਪਰਖਣ ਵਾਲੇ ਸੀ ਉਹਨਾਂ ਨੇ ਬੱਥ ਨੂੰ ਸੰਭਾਲ ਲਿਆ। ਪਾਰਖੀਆਂ ਬੱਥ ਸੰਭਾਲ ਲਈ, ਗੁਰ ਸੋਝੀ ਹੋਈ। ਕਹਿੰਦੇ ਸ਼ਬਦ ਦੇ ਨਾਲ ਉਹਨਾਂ ਨੂੰ ਸੋਝੀ ਆ ਗਈ, ਹੋਸ਼ ਆ ਗਈ। ਜਦੋਂ ਸੋਝੀ ਆਉਂਦੀ ਹੈ, ਹੋਸ਼ ਆਉਂਦੀ ਹੈ, ਫਿਰ ਆਪਾਂ ਸੰਭਾਲ ਲੈਂਦੇ ਹਾਂ। ਜੇ ਸੋਝੀ ਨਾ ਹੋਵੇ ਆਪਣਾ ਸਰੀਰ ਵੀ ਨਹੀਂ ਸੰਭਾਲਿਆ ਜਾਂਦਾ। ਇਹਨੂੰ ਫਿਰ ਲੋਕ ਹੀ ਸੰਭਾਲਦੇ ਆ। ਜਦੋਂ ਬੇਸੁਰਤ ਹੁੰਦਾ ਹੈ ਨਾ, ਫਿਰ ਉਹ ਰੇਹੜੀ ਪਰ ਪਾ ਕੇ ਲੈ ਕੇ ਜਾਂਦੇ ਆ ਹਸਪਤਾਲਾਂ 'ਚ ਨਾ। ਜਦੋਂ ਸੋਝੀ ਨਹੀਂ ਹੁੰਦੀ, ਬੇਸੁੱਧ ਹੁੰਦਾ, ਫਿਰ ਉਹ ਰੇਹੜੀ ਪਰ ਪਾ ਕੇ ਲੈ ਕੇ ਜਾਂਦੇ, ਚੱਕੀ ਫਿਰਦੇ ਉੱਥੇ। ਜਦੋਂ ਸੋਝੀ ਆ ਜਾਂਦੀ ਆ ਫਿਰ ਉੱਠ ਕੇ ਤੁਰਨ ਲੱਗ ਜਾਂਦਾ। ਪਾਰਖੀਆਂ ਬੱਥ ਸੰਭਾਲ ਲਈ, ਗੁਰ ਸੋਝੀ ਹੋਈ। ਕਹਿੰਦਾ ਸ਼ਬਦ ਦੇ ਨਾਲ ਸੋਝੀ ਆਈ ਹੈ, ਫਿਰ ਸੰਭਾਲ ਲਈ ਚੀਜ਼। ਭਰਮੇ ਭੁੱਲਾ, ਭਰਮਾਂ ਦੇ ਵਿੱਚ ਫਿਰਦਾ, ਵਹਿਮ ਦੇ ਵਿੱਚ ਫਿਰਦਾ। ਨਾਮ ਪਦਾਰਥ ਅਮੁੱਲ। ਕਹਿੰਦੇ ਭਾਈ ਜਿਹੜਾ ਨਾਮ ਦਾ ਪਦਾਰਥ ਹੈ ਅਮੁੱਲ ਪਦਾਰਥ ਹੈ, ਅਮੁੱਲ ਹੈ, ਇਹਦਾ ਕੋਈ ਮੁੱਲ ਨਹੀਂ ਹੈ। ਨਾਮ ਪਦਾਰਥ ਅਮੁੱਲ ਸਾ, ਗੁਰਮੁਖ ਪਾਵੇ ਕੋਈ। ਕਹਿੰਦੇ ਇਹਨੂੰ ਕੋਈ ਗੁਰਮੁਖੇ ਪਾ ਸਕਦਾ, ਮੁੱਲ ਨਹੀਂ ਮਿਲਦਾ, ਪੈਸੇ ਵਾਲਾ ਤਾਂ ਇਹਨੂੰ ਲੈ ਨਹੀਂ ਸਕਦਾ। ਸਾਡੇ ਮਨ ਦੇ ਵਿੱਚ ਵਹਿਮ ਹੈ ਕਿ ਕਿੰਨੇ ਕੁ ਲੈ ਲੂ ਬਾਬਾ, 1000, 2000, ਲੱਖ, 10 ਲੱਖ, 20 ਲੱਖ, ਕਰੋੜ ਲੈ ਲੂ ਬਾਬਾ, ਕਿੰਨੇ ਕੁ ਲੈ ਲੂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਤਾਂ ਅਮੁੱਲ ਹੈ ਭਾਈ, ਇਹ ਤਾਂ ਗੁਰਮੁਖ ਦੀ ਝੋਲੀ ਦੇ ਵਿੱਚ ਪਾਉਣਾ ਰੱਬ ਨੇ।
ਨਾਮ ਪਦਾਰਥ ਅਮੁੱਲ ਤਾਂ ਗੁਰਮੁਖ ਪਾਵੇ ਕੋਈ। ਸਾਰੀ ਕੋਈ ਉਹ ਲਿਖਿਆ, ਸਾਰਿਆਂ ਨੂੰ ਨਹੀਂ ਮਿਲਣ ਵਾਲੀ ਚੀਜ਼ ਹੈ। ਬਾਹਰ ਭਾਲੇ ਸੋ ਕਿਆ ਲਹੇ। ਕਹਿੰਦੇ ਜਿਹੜੇ ਬਾਹਰ ਲੱਭਣਗੇ ਉਹ ਕੀ ਲੈ ਸਕਦੇ ਆ? ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਲੱਭਦੇ ਫਿਰਦੇ ਹਾਂ। ਬਹਿੰਦਾ ਕੋਈ? ਬਾਹਰ ਫਿਰਦੇ ਆ, ਬਾਹਰ ਲੱਭਦੇ ਆ। ਫਿਰ ਤੀਰਥ ਯਾਤਰਾ ਤੇ ਜਾ ਜਾ ਕੇ ਕਮਲੇ ਹੋ ਗਏ। ਗੁਰੂ ਬਚਨ ਕਰਦਾ, ਬਾਹਰ ਭਾਲੇ ਸੋ ਕਿਆ ਲਹੇ। ਕਹਿੰਦੇ ਉਹ ਕੀ ਲੈ ਸਕਦਾ ਜਿਹੜਾ ਬਾਹਰ ਭਾਲਦਾ? ਬਾਹਰ ਭਾਲੇ ਸੋ ਕਿਆ ਲਹੇ, ਬਥ ਘਰੇ ਅੰਦਰ ਭਾਈ। ਕਹਿੰਦਾ ਮੇਰੇ ਭਾਈਆ, ਬਥ ਤਾਂ ਅੰਦਰ ਹੈ, ਚੀਜ਼ ਤਾਂ ਅੰਦਰ ਹੈ, ਬਾਹਰ ਨੂੰ ਭੱਜਦਾ। ਬਾਹਰ ਭਾਲੇ ਸੋ ਕਿਆ ਲਹੇ, ਬਥ ਘਰੇ ਅੰਦਰ ਭਾਈ, ਭਰਮੇ ਭੂਲਾ ਸਭ ਜੱਗ ਫਿਰੇ। ਸਾਰੇ ਜੱਗ ਨੂੰ ਕਹਿੰਦੇ ਆ, ਇੱਕ ਅੱਧੇ ਨੂੰ ਨਹੀਂ ਕਿਹਾ। ਮੇਰੇ ਵਰਗਾ ਕਹਿ ਕੇ ਇਹਦਾ ਮੰਨੂ ਸੁਣਾਇਆ, ਕਹਿੰਦਾ ਜਦੇ ਭੱਜ ਜਾਂਦਾ। ਬਾਣੀ ਤਾਂ ਸਾਰੇ ਸੰਸਾਰ ਵਾਸਤੇ ਆਈ ਹੈ। ਕਹਿੰਦੇ ਸਾਰਾ ਜੱਗ ਹੀ, ਸਾਰਾ ਸੰਸਾਰ ਹੀ ਭੁੱਲਿਆ ਫਿਰਦਾ ਵਹਿਮ ਦੇ ਵਿੱਚ। ਭਰਮੇ ਭੂਲਾ ਸਭ ਜੱਗ ਫਿਰੇ ਮਨਮੁਖ। ਕਹਿੰਦੇ ਉਹ ਮਨਮੁਖ ਹੈ ਜਿਹੜਾ ਭਰਮ ਦੇ ਵਿੱਚ ਭੁੱਲਿਆ ਫਿਰਦਾ, ਮਨਮੁਖ ਹੈ। ਕਿਹੜਾ? ਜਿਹੜਾ ਬਾਹਰ ਲੱਭਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਲੱਭਦਾ ਹੈ, ਜਿਹੜਾ ਆਪਣੇ ਸਰੀਰ ਤੋਂ ਬਾਹਰ ਲੱਭਦਾ ਹੈ, ਉਹ ਮਨਮੁਖ ਹੈ। ਮਨਮੁਖ ਪੱਤ ਗਵਾਈ। ਕਹਿੰਦਾ ਤੈਂ ਆਪਣੀ ਇੱਜ਼ਤ ਗਵਾ ਲਈ, ਬਾਹਰ ਲੱਭ ਲੱਭ ਕੇ ਇੱਜ਼ਤ ਗਵਾਈ ਹੈ ਆਪਣੀ। ਗੁਰੂ ਗ੍ਰੰਥ ਸਾਹਿਬ ਵਿੱਚੋਂ ਨਹੀਂ ਲੱਭਦਾ, ਬਾਹਰ ਲੱਭਦਾ ਹੈ। ਘਰ ਦਰ ਛੋਡੇ ਆਪਣਾ। ਕਹਿੰਦਾ ਆਪਣਾ ਜਿਹੜਾ ਘਰ ਸੀ, ਦਰ ਸੀ, ਉਹ ਛੱਡਤਾ। ਆਪਣਾ ਘਰ, ਆਪਣਾ ਦਰ, ਉੱਚਾ ਦਰ ਬਾਬੇ ਨਾਨਕ ਦਾ, ਸੋਭਾ ਸੁਣ ਕੇ ਆਇਆ। ਲੋਕ ਤਾਂ ਆਉਂਦੇ ਆ ਸੋਭਾ ਸੁਣ ਸੁਣ ਕੇ ਬਾਬੇ ਨਾਨਕ ਦੇ ਦਰ ਨੂੰ, ਘਰ ਨੂੰ। ਅਸੀਂ ਇਸ ਘਰ ਨੂੰ, ਦਰ ਨੂੰ ਛੱਡ ਛੱਡ ਕੇ ਬਾਹਰ ਭੱਜਦੇ ਆ।
ਘਰ ਦਰ ਛੋਡੇ ਆਪਣਾ ਪਰ ਘਰ ਝੂਠਾ ਜਾਈ। ਕਹਿੰਦਾ ਹੋਰ ਪਰਾਇਆਂ ਦੇ, ਦੂਸਰਿਆਂ ਦੇ ਘਰਾਂ 'ਚ ਜਾਂਦਾ ਝੂਠਾ। ਆਪਣੇ ਘਰ ਨੂੰ, ਆਪਣੇ ਮਹਿਲ ਨੂੰ, ਬਾਬੇ ਨਾਨਕ ਵਾਲੇ ਮਹਿਲ ਨੂੰ ਛੱਡ ਦਿੱਤਾ ਹੈ। ਸਤਿ ਸਿੰਘ, ਬਾਬੇ ਨਾਨਕ ਦਾ ਮਹਿਲ ਕਿਹੜਾ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬੇ ਨਾਨਕ ਦਾ ਮਹਿਲ ਹੈ। ਇਹਨੂੰ ਛੱਡਤਾ, ਪਰ ਘਰ, ਪਰਾਇਆਂ ਦੇ ਘਰ ਜਾਂਦਾ। ਘਰ ਦਰ ਛੋਡੇ ਆਪਣਾ ਪਰ ਘਰ ਝੂਠਾ ਜਾਈ। ਝੂਠਾ ਵੀ ਕਹਿ ਦਿੱਤਾ ਹੁਣ। ਚੋਰੋਂ ਵਾਂਗੂ ਪਕੜੀਐ, ਕਹਿੰਦੇ ਚੋਰਾਂ ਦੇ ਮੰਗਣਾ ਫਿਰ ਪਕੜ ਲਿਆ। ਜਦੋਂ ਚੋਰ ਪਕੜਿਆ ਜਾਂਦਾ ਫਿਰ ਕੀ ਹਾਲ ਹੁੰਦਾ ਉਹਦਾ? ਬੜੀ ਕਟਾਈ ਹੁੰਦੀ ਆ, ਕੁੱਟਮਾਰ ਹੁੰਦੀ ਆ, ਫਿਰ ਜੇਲ੍ਹ 'ਚ ਬੰਦ ਕਰ ਦਿੰਦੇ ਆ। ਇਸ ਤਰ੍ਹਾਂ ਹੀ ਜਿਹੜਾ ਬਾਹਰ ਲੱਭਣ ਜਾਂਦਾ, ਜਮ ਉਹਨੂੰ ਪਕੜ ਲੈਂਦੇ ਆ, ਫਿਰ ਚੋਰਾਂ ਵਾਲਾ ਸਲੂਕ ਹੁੰਦਾ ਉਹਦੇ ਨਾਲ। ਚੋਰਾਂ ਵਾਂਗੂ ਪਕੜੀਏ ਬਿਨ ਨਾਮੇ ਚੋਟਾਂ ਖਾਈ। ਕਹਿੰਦੇ ਨਾਮ ਤੋਂ ਬਿਨਾਂ ਫਿਰ ਚੋਟਾਂ ਖਾਂਦਾ। ਜਿਨੀ ਘਰ ਜਾਤਾ ਆਪਣਾ, ਕਹਿੰਦੇ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਜਾਣ ਲਿਆ ਹੈ, ਸੇ ਸੁਖੀਏ ਭਾਈ। ਕਹਿੰਦੇ ਭਾਈ ਉਹ ਸੁਖੀ ਵਸਦੇ ਹਨ, ਉਹ ਸੁਖੀ ਹੋ ਜਾਂਦੇ ਹਨ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਰੱਬ ਨੂੰ ਜਾਣ ਲਿਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਬ ਨੂੰ ਜਾਣ ਲਿਆ ਹੈ, ਉਹ ਸੁਖੀ ਵਸਦੇ ਹਨ। ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ, ਅੰਤਰ ਬ੍ਰਹਮ ਪਛਾਣਿਆ। ਇਹਦੀ ਗਜਬ ਕੀਤੀ ਪਈ ਹੈ ਬਾਬੇ ਨਾਨਕ ਨੇ। ਕਹਿੰਦੇ ਅੰਤਰ ਦੇ ਵਿੱਚ ਬ੍ਰਹਮ ਰੱਬ ਨੂੰ ਕਹਿੰਦੇ ਆ, ਅੰਦਰ ਆਤਮਾ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਬ ਨੂੰ ਪਛਾਣ ਲਿਆ। ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਕਹਿੰਦੇ ਭਾਈ ਇਹ ਸ਼ਬਦ ਦੀ ਵਡਿਆਈ ਆ, ਸ਼ਬਦ ਕਰਕੇ ਪਛਾਣਿਆ ਗਿਆ। ਅੰਤਰ ਆਤਮਾ ਦੇ ਵਿੱਚ ਵੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਦੋਂ ਪਛਾਣਿਆ ਗਿਆ ਰੱਬ? ਇਹ ਸ਼ਬਦ ਦੀ ਵਡਿਆਈ ਦੇ ਨਾਲ। ਜਦੋਂ ਸ਼ਬਦ ਦੀ ਪ੍ਰਾਪਤੀ ਹੋ ਗਈ ਫਿਰ ਪਛਾਣ ਲਿਆ। ਸ਼ਬਦ ਪਰ ਗੁਰੂ ਦੇ ਸਿੱਖੋ ਮਿਲਦਾ ਬੜਾ ਔਖਾ ਹੈ। ਇਹ ਤਾਂ ਪੂਰੀ ਕਸਵੱਟੀ ਪਰ ਲਾ ਕੇ ਘਸਾ ਘਸਾ ਕੇ ਤਾਂ ਮਿਲਦਾ।
ਐਵੇਂ ਨਹੀਂ ਮਿਲਦਾ ਇਹ, ਇਹ ਤਾਂ ਆਪਣੇ ਆਪ ਨੂੰ ਗਵਾਉਣਾ ਪੈਂਦਾ ਹੈ। ਆਪ ਗਵਾਈਏ ਤਾਂ ਸੋ ਪਾਈਏ, ਔਰ ਕੈਸੀ ਚਤੁਰਾਈ। ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਆਪੇ ਦਾਨ ਕਰੇ ਕਿਸ ਆਖੀਏ। ਕਹਿੰਦੇ ਆਪੇ ਦਾਨ ਕਰਨੇ ਵਾਲਾ ਹੈ। ਆਪੇ ਦੇ ਬੁਝਾਈ, ਕਹਿੰਦੇ ਆਪੇ ਬੁਝਾਉਣੇ ਵਾਲਾ ਹੈ, ਆਪੇ ਦਾਨ ਦੇਣੇ ਵਾਲਾ ਹੈ। ਨਾਨਕ ਨਾਮ ਧਿਆਏ ਤੂੰ, ਆਖਰ ਜਾ ਕੇ ਨਿਬੇੜਾ ਕਰ ਦਿੱਤਾ ਨਾਨਕ ਨੇ। ਕਹਿੰਦੇ ਨਾਮ ਨੂੰ ਧਿਆ ਲੈ, ਨਾਨਕ ਨਾਮ ਧਿਆਏ ਤੂੰ ਦਰ ਸੱਚੇ ਸੋਭਾ ਪਾਈ। ਕਹਿੰਦੇ ਉਸ ਦਰ ਤੇ, ਸੱਚੇ ਦਰ ਤੇ ਸੋਭਾ ਪਾਏਗਾ, ਨਾਮ ਨੂੰ ਧਿਆ ਲੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵ ਨੂੰ ਨਾਮ ਦੇ ਨਾਲ ਜੋੜਦੇ ਹਨ, ਬਾਣੀ ਨਾਲ ਜੋੜਦੇ ਹਨ। ਸੋ ਆਓ ਆਪਾਂ ਵੀ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ। ਗੁਰੂ ਗ੍ਰੰਥ ਸਾਹਿਬ ਵਿੱਚੋਂ ਪ੍ਰਗਟ ਹੋ ਜਾਂਦਾ ਜੇ ਕੋਈ ਦਾ ਗਾਹਕ ਹੋਵੇ, ਜੇ ਕੋਈ ਗੁਰਮੁਖ ਬਣੇ, ਜੇ ਕੋਈ ਗੁਰੂ ਦੀ ਗੱਲ ਨੂੰ ਮੰਨੇ। ਗੱਲ ਤਾਂ ਮੰਨਣ ਤੇ ਟਿਕੀ ਹੋਈ ਹੈ। ਮੰਨੇ ਪਾਵੇ ਮੋਖ ਦੁਆਰ, ਮੰਨੇ ਪਰਵਾਰੇ ਸੁਧਾਰ। ਜਿਹੜਾ ਮੰਨਦਾ ਉਹ ਪਾ ਲੈਂਦਾ, ਆਪਣੇ ਪਰਿਵਾਰ ਦਾ ਸੁਧਾਰ ਲੈਂਦਾ, ਮੁਕਤੀ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।